ਮੈਂ ਚਾਹੂੰਗਾ ਕਿ ਗੱਲਬਾਤ ਆਪਾਂ ਕੋਈ ਕਿੱਸੇ ਤੋਂ ਸ਼ੁਰੂ ਕਰ ਲਈਏ।
ਕਿੱਸਾ ਕਿਸ ਤਰ੍ਹਾਂ ਦਾ?
ਮਤਲਬ ਕੋਈ ਸਿਆਸਤ ਨਾਲ ਜੁੜਿਆ ਹੋਇਆ, ਕਿਉਂਕਿ
ਕਿੱਸਾ ਮੈਂ ਮਤਲਬ ਕਿ ਕਿੱਸਾ ਹੁਣ ਉਹ ਕਿੱਸੇ ਤੇ ਵਾਧੂ ਮੈਂ ਬਚਪਨ 'ਚ ਵੀ ਬੜੇ ਸੁਣੇ ਆ। ਇਹ ਜੀ ਪੂਰਨ ਭਗਤ ਦਾ ਕਿੱਸਾ, ਹੀਰ ਰਾਂਝੇ ਦਾ ਕਿੱਸਾ, ਮਿਰਜੇ ਦਾ ਕਿੱਸਾ, ਕਿਤੇ ਉਹੋ ਜਿਹਾ ਤਾਂ ਨਹੀਂ ਸੁਣਨਾ?
ਜੀ। ਨਹੀਂ ਨਹੀਂ, ਉਸ ਤਰ੍ਹਾਂ ਦਾ ਨਹੀਂ। ਮੈਂ ਚਾਹੂੰਗਾ ਕਿ ਕੋਈ ਸਿਆਸਤ ਨਾਲ।
ਨਹੀਂ, ਕਿੱਸੇ ਮੇਰੇ ਆਪਦੇ ਵੀ ਬੜੇ ਬਦਨਾਮ ਨੇ।
ਓਹ ਹੋ ਹੋ।
ਹੁਣ ਕਿੱਸਾ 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 ਕਈ ਕਿਸਮ ਦਾ ਹੁੰਦਾ।
ਜੀ ਜੀ ਜੀ, ਤਾਂ ਕਿੱਸੇ ਤੋਂ ਮੈਂ ਭਾਵ ਕਿ ਕੋਈ ਸਿਆਸਤ ਨਾਲ ਜੁੜਿਆ ਕਿੱਸਾ ਕਿ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਜਿਹੜਾ ਕਹੋ।
ਜੀ ਜੀ
ਇਹ ਤਾਂ ਮੈਂ ਤੁਹਾਨੂੰ ਥੋੜਾ ਨਾਰਮਲ ਕਰਨ ਵਾਸਤੇ ਕੀਤਾ ਵੀ ਥੋੜਾ ਚੜ੍ਹ ਜਾਓ ਪਟਰੀ ਤੇ।
ਜੀ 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 ਜੀ
ਖੈਰ, ਗੱਲ ਇਹ ਆ ਕਿ ਦੇਖੋ, ਕਿੱਸੇ ਵਾਧੂ ਆ, ਇਹਨਾਂ ਦਿਨਾਂ ਦੇ ਵਿੱਚ ਬਥੇਰੇ ਕਿੱਸੇ ਆ।
ਜੀ ਜੀ।
ਤੇ ਗੱਲ ਇਹ ਆ ਕਿ ਪਿਛਲੇ ਦਿਨੀ ਮੈਂ ਇੱਕ ਕਿੱਸਾ ਕਿਸੇ ਤੋਂ ਸੁਣਦਾ ਪਿਆ ਸੀਗਾ, ਕਿਸੇ ਨੇ ਸੁਣਾਇਆ।
ਜੀ।
ਉਹ ਕਹਿੰਦਾ ਕਿ ਫਿਰੋਜ਼ਪੁਰ ਤੋਂ ਸ਼ਹੀਦ ਭਗਤ ਸਿੰਘ ਦਾ ਭਰਾ Kulbir Singh ਇਲੈਕਸ਼ਨ ਹਾਰ ਗਿਆ ਸੀਗਾ।
ਅੱਛਾ ਜੀ।
ਤੇ ਇਲੈਕਸ਼ਨ ਵੀ ਉਹਨੇ ਕਿਹਾ ਕਿ ਦੋ ਵਾਰੀ ਹਾਰਿਆ। ਤਾਂ ਮੈਂ ਆਖਿਆ ਯਾਰ ਅੱਛਾ। ਤਾਂ ਫਿਰ ਮੈਨੂੰ ਇੱਕ ਨਾ ਅਖਬਾਰ ਦੇ ਵਿੱਚੋਂ ਫਿਰ ਪੁਰਾਣੀ ਖਬਰ ਕਿਤੇ ਮਿਲ ਗਈ। ਤੇ ਅੱਜ ਕੱਲ੍ਹ ਵੀ ਤੁਹਾਨੂੰ ਪਤਾ ਕਿੱਸੇ ਬੜੇ ਛਪਦੇ ਆ, ਕਰਦੇ ਆ। ਤਾਂ ਉਹ ਇੱਕ ਹੋਰ ਅਖਬਾਰ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਉਹ ਕਿੱਸਾ ਲਿਖਿਆ ਸੀਗਾ ਹਾਲ ਦੇ ਸਮੇਂ 'ਚ।
ਜੀ। ਜੀ।
ਤਾਂ ਬੜਾ ਇੰਟਰਸਟਿੰਗ ਆ ਕਿ ਦੇਖੋ, ਦੇਸ਼ ਆਜ਼ਾਦ ਹੁੰਦਾ ਹੈ 1947 'ਚ, Kulbir Singh ਆ ਜਾਂਦਾ ਇਲੈਕਸ਼ਨ ਲੜਨ ਵਾਸਤੇ, ਕਹਿ ਲਓ ਕਿ 62 ਦੇ ਵਿੱਚ, 15 ਸਾਲਾਂ ਦਾ ਸਮਾਂ ਜਦ ਤੱਕ ਸ਼ਹੀਦ ਆਜ਼ਮ ਭਗਤ ਸਿੰਘ ਮਤਲਬ ਕਿ ਹੀਰੋ ਕਹਿ ਲਓ ਕਿ ਨੈਸ਼ਨਲ ਹੀਰੋ ਦੇ ਤੌਰ ਤੇ ਪ੍ਰਵਾਨ।
ਜੀ। ਜੀ।
ਹੁਣ ਫਿਰੋਜ਼ਪੁਰ ਨਾਲ Kulbir Singh ਜੀ ਦਾ ਅੱਛਾ ਲਗਾਅ ਸੀਗਾ, ਅੱਛਾ ਮੋਹ ਸੀਗਾ। ਤੇ ਫਿਰੋਜ਼ਪੁਰੀਆਂ ਨੇ ਕੀ ਕੀਤਾ ਕਿ ਉਦੋਂ, ਕਿਉਂਕਿ ਤੁਹਾਨੂੰ ਪਤਾ ਸਾਈਮਲਟੇਨੀਅਸਲੀ ਇਲੈਕਸ਼ਨ ਹੁੰਦੇ ਸਨ, ਜਿਹੜਾ ਇਲੈਕਸ਼ਨ 52 ਵਾਲਾ ਹੋਇਆ, 57 ਵਾਲਾ ਹੋਇਆ, 62 ਵਾਲਾ ਹੋਇਆ, ਈਵਨ that 67 ਵਾਲਾ ਜਿਹੜਾ ਹੋਇਆ ਸ਼ਾਇਦ, ਇਹ ਸਾਰੇ ਬਰੋਬਰ ਹੀ ਸਨ, ਵਿਧਾਨ ਸਭਾ, ਲੋਕ ਸਭਾ।
ਜੀ।
ਜਿਵੇਂ ਅੱਜ ਕੱਲ੍ਹ ਮੋਦੀ ਸਾਹਿਬ ਕਹਿੰਦੇ ਆ ਕਿ ਵਨ ਨੇਸ਼ਨ ਵਨ ਇਲੈਕਸ਼ਨ, ਉਹ ਵਾਲਾ ਹੀ ਫਾਰਮੂਲਾ ਸੀਗਾ।
ਜੀ।
ਤਾਂ ਭਗਤ ਸਿੰਘ ਦੇ ਭਰਾਤਾ ਇੱਥੇ ਖਲੋ ਜਾਂਦੇ ਆ Jan Sangh ਵੱਲੋਂ, ਤੁਹਾਨੂੰ ਪਤਾ ਹੀ ਹੈ ਆਰੀਆ ਸਮਾਜੀ ਫੈਮਿਲੀ ਸੀਗੀ।
ਜੀ ਜੀ।
ਤਾਂ Jan Sangh ਵੱਲੋਂ ਸ਼ਹੀਦ ਭਗਤ ਸਿੰਘ ਦਾ ਭਰਾ ਖਲੋ ਜਾਂਦਾ ਹੈ। ਤੇ ਕਮਾਲ ਦੀ ਗੱਲ ਹੈ ਕਿ Congress ਦਾ Iqbal Singh ਉਹਨਾਂ ਨੂੰ ਮਾਤ ਦੇ ਦਿੰਦਾ ਹੈ।
ਜੀ।
ਤਗੜੀ ਮਾਤ ਸੀ, ਲੋਕ ਸਭਾ ਦੇ ਵਿੱਚ ਇਹਨਾਂ ਨੂੰ ਮਾਤ ਮਿਲੀ, ਪਰ ਵਿਧਾਨ ਸਭਾ ਇਲੈਕਸ਼ਨ ਜਿੱਤ ਗਏ।
ਅੱਛਾ ਜੀ।
ਯਾਨੀ ਜਿਵੇਂ ਮੈਂ ਕਿਹਾ ਕਿ ਬਰਾਬਰ ਸੀਗੇ ਨਾ, ਦੋਵੇਂ ਇਲੈਕਸ਼ਨ ਬਰਾਬਰ ਸੀਗੇ, ਤੇ ਇੱਕ ਚੋਂ ਸ਼ਹੀਦ ਭਗਤ ਸਿੰਘ ਦਾ ਭਰਾ ਹਾਰ ਜਾਂਦਾ, ਇੱਕ ਚੋਂ ਜਿੱਤ ਜਾਂਦਾ।
ਜੀ। ਜੀ।
ਤੇ ਅਗਲੇ ਸਾਲ ਆ ਨਹੀਂ, ਅਗਲੇ ਇਲੈਕਸ਼ਨ ਚ 62 ਵਾਲਾ ਇਲੈਕਸ਼ਨ ਇਹ ਹੋ ਗਿਆ, 67 ਵਾਲਾ, 67 ਵਾਲੇ ਇਲੈਕਸ਼ਨ ਦੇ ਵਿੱਚ ਹੋਇਆ ਕਿ ਜੋ ਪੰਡਿਤ ਬਾਲ ਮੁਕੰਦ ਸ਼ਰਮਾ, ਸ਼ਾਇਦ ਤੁਹਾਨੂੰ ਪਤਾ ਹੋਏਗਾ, ਬਾਲ ਮੁਕੰਦ ਸ਼ਰਮਾ ਇੱਕ ਨਾਮ ਸੀਗਾ ਫਿਰੋਜ਼ਪੁਰ ਦਾ, ਸ਼ਾਇਦ ਸ਼ਰਮਾ ਜੀ ਉਹਨਾਂ ਦੇ ਗਾਂ ਸੀਗੇ ਲੈਕਸੀ ਚੋਂ।
ਜੀ ਜੀ।
ਤਾਂ ਬਾਲ ਮੁਕੰਦ ਸ਼ਰਮਾ Jan Sangh ਬੰਨੀਓ ਖੜੇ, Congress ਬੰਨੀ ਹੁੰਦੇ ਸਨ ਗਿਰਧਾਰਾ ਸਿੰਘ। ਇਹ ਉਹੀ ਮੈਨੂੰ ਲੱਗਦਾ ਕਿ ਸ਼ਾਇਦ ਜੇ ਮੈਂ ਨਹੀਂ ਭੁੱਲਦਾ ਤੇ ਨੰਨੂ ਦੇ ਪਿਤਾ ਸੀਗੇ, ਸੁਖਪਾਲ ਨੰਨੂ ਦੇ।
ਜੀ। ਜੀ।
ਤੇ ਗਿਰਧਾਰਾ ਸਿੰਘ Congress ਬੰਨੀਓ ਸੀ, ਬਾਲ ਮੁਕੰਦ ਸ਼ਰਮਾ ਉਹਨਾਂ ਤੋਂ ਹਾਰ ਜਾਂਦੇ ਆ।
ਜੀ।
ਅਗਲੇ ਗੇੜੇ ਕੀ ਹੁੰਦਾ ਹੈ ਕਿ ਬਾਲ ਮੁਕੰਦ ਸ਼ਰਮਾ ਉਹ Congress 'ਚ ਸ਼ਾਮਲ ਹੋ ਜਾਂਦੇ ਆ, ਗਿਰਧਾਰਾ ਸਿੰਘ ਆਜ਼ਾਦ ਲੜ ਰਹੇ ਆ, Kulbir Singh Jan Sangh ਵੱਲੋਂ ਫੇਰ ਆ ਜਾਂਦੇ ਆ। ਉਦੋਂ Jan Sangh ਹੁੰਦੀ ਸੀਗੀ।
ਅੱਛਾ ਜੀ। ਜੀ, ਦੁਬਾਰਾ ਫਿਰ ਤੋਂ।
ਹਾਂਜੀ, 72 ਵਾਲਾ ਇਲੈਕਸ਼ਨ ਸ਼ਾਇਦ।
ਜੀ। ਜੀ।
ਤਾਂ ਉਸ ਇਲੈਕਸ਼ਨ ਦੇ ਵਿੱਚ ਫੇਰ ਬਾਲ ਮੁਕੰਦ ਸ਼ਰਮਾ ਜੇਤੂ ਹੋ ਜਾਂਦੇ ਆ, ਦੂਜੇ ਨੰਬਰ ਤੇ ਰਹਿੰਦੇ ਆ ਗਿਰਧਾਰਾ ਸਿੰਘ ਤੇ ਤੀਜੇ ਨੰਬਰ ਤੇ Kulbir Singh. ਮਤਲਬ ਕਿ ਫਿਰੋਜ਼ਪੁਰੀਆਂ ਨੇ ਫਿਰ ਇੱਕ ਵੇਲੇ ਕਹਿ ਲਓ ਕਿ ਸ਼ਹੀਦ ਭਗਤ ਸਿੰਘ ਦੇ ਭਰਾ ਨੂੰ ਫਿਰ ਤੀਜੇ ਨੰਬਰ ਤੇ ਲਿਆਂਦਾ। ਵੈਸੇ ਬਹੁਤ ਅਪਸੈਟ ਤਕੜੇ ਹੋਏ ਨੇ।
ਜੀ।
ਤੁਹਾਨੂੰ ਪਤਾ ਬਾਲ ਜਿਹੜਾ ਆਪਾਂ ਦੇਖਦੇ ਹਾਂ, ਸੌਰੀ ਮੈਂ ਕਹਿ ਰਿਹਾ ਸੀ ਬਾਬਾ ਸਾਹਿਬ ਅੰਬੇਦਕਰ ਦਾ, ਜਦੋਂ ਤੁਸੀਂ ਪੋਲੀਟੀਕਲ ਕੈਰੀਅਰ ਦੇਖੋਗੇ ਤਾਂ ਜਿਹੜੀ ਉਹਨਾਂ ਨੇ ਪਾਰਟੀ ਬਣਾਈ ਸੀਗੀ ਆਪਣੀ, ਤਾਂ ਉਹਨਾਂ ਨੇ ਜਿਹੜਾ ਪਹਿਲਾ ਇਲੈਕਸ਼ਨ ਲੜਿਆ ਸੀਗਾ ਤਾਂ ਪਹਿਲੇ ਇਲੈਕਸ਼ਨ ਦੇ ਵਿੱਚ ਕਾਜਰੋਲਕਰ ਤੋਂ ਹਾਰ ਗਏ ਸੀਗੇ Congress ਦੇ।
ਅੱਛਾ ਜੀ।
ਦੇਖੋ ਸੰਵਿਧਾਨ ਨਿਰਮਾਤਾ ਫੌਰੀ ਬਾਅਦ ਮਤਲਬ ਕਿ ਇਲੈਕਸ਼ਨ ਲੜਨ ਜਾ ਰਿਹਾ ਤਾਂ ਹਰਾ ਦਿੱਤਾ Congress ਉਮੀਦਵਾਰ ਨੇ, ਕਿਉਂਕਿ ਇਹਨਾਂ ਨੇ ਆਪਦਾ ਇੱਕ ਕਹਿ ਲਓ ਕਿ ਸ਼ਡਿਊਲ ਕਾਸਟ ਮੰਚ ਬਣਾਇਆ ਸੀਗਾ, ਪੋਲੀਟੀਕਲ ਮੰਚ ਬਣਾਇਆ ਸੀਗਾ। ਉਸ ਤੋਂ ਬਾਅਦ ਇੱਕ ਇਲੈਕਸ਼ਨ ਹੋਰ ਹੁੰਦਾ ਹੈ, ਸ਼ਾਇਦ ਉਹ ਬਾਈਪੋਲ ਸੀਗਾ, ਬਾਈ ਇਲੈਕਸ਼ਨ ਸੀਗਾ, ਉਹਦੇ ਵਿੱਚ ਵੀ ਅੰਬੇਦਕਰ ਹਾਰ ਗਏ, Congress ਨੇ ਹਰਵਾ ਦਿੱਤਾ।
ਜੀ। ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਵੀ ਚੱਲਿਆ, ਕਿਉਂਕਿ ਅੰਬੇਦਕਰ ਸਾਹਿਬ ਜਿਹੜੇ ਸੀਗੇ ਜੋ ਇੰਟਰਮ ਗਵਰਨਮੈਂਟ ਸੀਗੀ ਉਹਦੇ ਵਿੱਚ ਮੰਤਰੀ ਸੀ, ਫਿਰ ਬਾਅਦ ਦੇ ਵਿੱਚ ਬਾਹਰ ਆ ਗਏ ਸੀਗੇ ਨਹਿਰੂ ਗਵਰਨਮੈਂਟ ਦੇ ਵਿੱਚ।
ਜੀ ਜੀ। ਜੀ।
ਇਸ ਤਰ੍ਹਾਂ ਹੋਇਆ। ਤਾਂ ਇਸ ਤਰ੍ਹਾਂ ਬਹੁਤ ਵੱਡੀਆਂ, ਸੰਜੇ ਗਾਂਧੀ ਪਹਿਲੀ ਚੋਣ ਹੀ ਹਾਰ ਗਿਆ ਸੀਗਾ, ਪਹਿਲੀ ਚੋਣ ਨਸਬੰਦੀਆਂ ਕਰਾਉਂਦਾ ਫਿਰਦਾ ਸੀਗਾ, ਮੁੜ ਕੇ ਆਇਆ ਤਾਂ ਲੋਕਾਂ ਨੇ ਬੜਾ ਮਾਂਜਿਆ। ਸੋ ਇਸ ਤਰ੍ਹਾਂ ਹੋ ਜਾਂਦਾ, ਬਹੁਤ ਵੱਡੇ ਵੱਡੇ ਅਪਸੈਟ ਹੋਏ ਆ।
ਜੀ।
ਜਿਵੇਂ ਦੇਖੀਏ ਤਾਂ ਵਾਜਪਾਈ ਸਾਹਿਬ ਹਾਰ ਗਏ ਸੀਗੇ ਇੱਕ ਵਾਰੀ ਬਹੁਤ ਬੁਰੀ ਤਰ੍ਹਾਂ। ਵੈਸੇ ਇਹਨਾਂ ਨੇ ਉਹ ਰਾਜਾ ਸੀਗਾ, ਉਹ ਬੜਾ ਫਰੀਡਮ ਫਾਈਟਰ ਸੀਗਾ, ਬੜਾ ਮਸ਼ਹੂਰ ਸੀਗਾ, ਉਹਨੂੰ ਵੋਟਾਂ ਪਵਾ ਹੀ ਦਿੱਤੀਆਂ ਸੀ ਕਹਿ ਕੇ ਕਿ ਮੈਂ ਤੇ ਦੂਜੀ ਥਾਂ ਤੋਂ ਜਿੱਤ ਜੂੰਗਾ, ਚਲੋ ਇੱਧਰ ਪਾਓ।
ਜੀ।
ਤਾਂ ਪਰ ਵਾਜਪਾਈ ਸਾਹਿਬ ਵੀ ਬੜੇ ਵੱਡੇ ਅੰਤਰ ਨਾਲ ਹਾਰ ਗਏ ਸੀਗੇ।
ਜੀ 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 ਜੀ। ਵੈਸੇ ਕਮਾਲ ਦੀ ਜਾਣਕਾਰੀ ਲੈ ਕੇ ਆਏ, ਚਲੋ ਧੰਨਵਾਦ ਤੁਹਾਡਾ ਜੀ।
ਨਹੀਂ, ਕਿਸੇ ਬਹੁਤ ਨੇ ਰਾਜਨੀਤੀ 'ਚ।
ਕਿਉਂਕਿ ਜੀ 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 ਜੀ।